ਸਿੰਧੂ ਨਦੀ ਜਲ ਸਮਝੌਤਾ। ਇਹ ਸਮਝੌਤਾ ਦਰਅਸਲ 'ਚ ਹੈ ਕੀ ਤੇ ਇਹਦੇ ਰੱਦ ਹੋਣ ਨਾਲ ਕੀ ਫਰਕ ਪਵੇਗਾ ਤੇ ਇਹ ਸਮਝੌਤਾ ਹੋਇਆ ਹੀ ਕਿਉਂ ਸੀ, ਇਹਦੇ ਬਾਰੇ ਤੁਹਾਨੂੰ ਜਾਣੂ ਕਰਾਉਣਾ ਮੈਂ ਆਪਣਾ ਫਰਜ਼ ਸਮਝਦਾ ਵਾਂ। 15 ਅਗਸਤ 1947 ਦੀ ਵੰਡ ਤੋਂ ਇਹ ਸਿਰਫ ਇੱਕ ਬਿਆਨ ਹੈ ਅਖਬਾਰਾਂ ਦੀਆਂ ਸੁਰਖੀਆਂ ਲਈ ਵੀ ਭਾਰਤ ਨੇ ਵੀ ਕੋਈ ਜਵਾਬੀ ਕਾਰਵਾਈ ਕੀਤੀ ਹੈ। ਇਹ ਇੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਹੈ। ਅਸੀਂ ਕਿੰਨੇ ਕੁ ਬੰਨ੍ਹ ਬਣਾ ਲਾਂਗੇ ਔਰ ਕਿੰਨੀ ਜਲਦੀ ਬਣਾ ਲਾਂਗੇ? ਤੇ ਜੇ ਅਸੀਂ ਬੰਨ੍ਹ ਬਣਾ ਵੀ ਲਏ ਤਾਂ ਉਸ ਪਾਣੀ ਨੂੰ ਅੱਗੇ ਸਿੰਚਾਈ ਲਈ ਇਸਤੇਮਾਲ ਕਰਨ ਲਈ ਕਿਹੜੀਆਂ ਨਹਿਰਾਂ ਦਾ ਨਿਰਮਾਣ ਕਰ ਲਾਂਗੇ? ਉਹ ਅਸੀਂ ਤਾਂ ਹਾਲੇ ਸਤਲੁਜ ਯਮੁਨਾ ਲਿੰਕ ਨਹਿਰ ਤੇ ਹੀ ਫਸੇ ਹੋਏ ਹਾਂ। ਦੋਸਤੋ, ਸਾਡੇ ਦੇਸ਼ ਦੇ ਹਾਲਾਤ ਵੀ ਕੋਈ ਐਡੇ ਵਧੀਆ ਨਹੀਂ ਵੀ ਅਸੀਂ ਇਸ ਪਾਸੇ ਨੂੰ ਕੁਝ ਸੋਚਦੇ। ਇਹ ਸਮਝੌਤਾ ਰੱਦ ਹੋਣ ਨਾਲ ਕੁਝ ਵੀ ਨਹੀਂ ਹੋਣਾ, ਜੋ ਚੱਲ ਰਿਹਾ ਉੱਦਾਂ ਹੀ ਚੱਲੇਗਾ। ਜੇਕਰ ਹਿੰਦੁਸਤਾਨ ਗੌਰਮੈਂਟ ਚਾਹੁੰਦੀ ਹੈ ਨਾ ਵੀ ਉਹ ਇਸ ਸੰਬੰਧੀ ਕੋਈ ਠੋਸ ਕਾਰਵਾਈ ਕਰੇ, ਤਾਂ ਮੇਰੇ ਹਿਸਾਬ ਨਾਲ ਇਸ ਹਮਲੇ ਦੇ ਵਿੱਚ ਜਿਹੜੇ ਜ਼ਿੰਮੇਦਾਰ ਅੱਤਵਾਦੀ, ਜਿਹੜੀ ਜ਼ਿੰਮੇਦਾਰ ਜਥੇਬੰਦੀ ਹੈ, ਉਹਨਾਂ ਨੂੰ ਪਛਾਣ ਕੇ ਉਹਨਾਂ ਦਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇ, ਤਾਂ ਜੋ ਸਾਡੇ ਜਿਹੜੇ ਹਿਰਦੇ ਵਲੂੰਧਰੇ ਪਏ ਆ ਨਾ, ਉਹਨਾਂ ਤੇ ਜ਼ਖਮਾਂ ਦੇ ਉੱਤੇ ਮਲ੍ਹਮ ਲੱਗ ਸਕੇ। ਸਾਡੇ ਨਾਲ ਤਾਂ ਦੋਸਤੋ ਇਹ ਹੋ ਰਿਹਾ, ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਨਾ ਤਾਂ ਅਸੀਂ ਪਾਕਿਸਤਾਨ ਨਾਲ ਬਣਾ ਕੇ ਰੱਖ ਸਕੇ ਹਾਂ, ਨਾ ਹੀ ਅੱਜ ਦੀ ਤਰੀਕ 'ਚ ਲੋੜ ਹੈ ਸਿਆਣੇ ਬਣਨ ਦੀ, ਸੂਝਵਾਨ ਬਣਨ ਦੀ। ਜਿਹੜਾ ਕੰਮ ਅਸੀਂ ਕਰ ਸਕਦੇ ਹਾਂ, ਉਹਨੂੰ ਕਰੀਏ, ਤੇ ਜਿਹੜਾ ਕੰਮ ਅਸੀਂ ਪ੍ਰੋਪਰ ਠੋਸ ਤਰੀਕੇ ਨਾਲ ਨਹੀਂ ਕਰ ਸਕਦੇ ਨਾ, ਤੇ ਆਪਣਾ ਮਜ਼ਾਕ ਨਾ ਉਡਾਈਏ। ਸਿੰਧੂ ਨਦੀ ਜਲ ਸਮਝੌਤਾ ਰੱਦ ਕਰਨਾ ਪਾਣੀ 'ਚ ਮਧਾਣੀ ਆ ਯਾਰੋ, ਭੁੱਲੋ ਇਹਨੂੰ। ਜੇ ਮੇਰੇ ਵਿਚਾਰ ਚੰਗੇ ਲੱਗੇ ਆ ਤਾਂ ਇਹਨਾਂ ਨੂੰ ਫਾਰਵਰਡ ਜ਼ਰੂਰ ਕਰਿਓ। ਧੰਨਵਾਦ।